Waheguruji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਹੋਏ ਸਹਾਈ। ਸਾਖੀ ਤੇਤੀਵੀਂ। ਜ਼ਖਮਾਂ ਤੇ ਤੋਪਿਆਂ ਦਾ ਟੁੱਟਣਾ। ਖੂਨ ਬਹੁਤ ਵਗਣ ਦੇ ਕਾਰਨ ਸਤਿਗੁਰੂ ਜੀ ਦਾ ਰੰਗ ਪੀਲਾ ਹੋ ਗਿਆ, ਪਰ ਚਿਹਰੇ ਉੱਤੇ ਖੇੜਾ ਤੇ ਬੁੱਲ੍ਹਾਂ ਤੋਂ ਮੁਸਕਰਾਹਟ ਦੂਰ ਨਾ ਹੋਈ। ਸਿੰਘ ਕੋਲ ਬੈਠੇ ਰਹਿਣ ਲੱਗੇ। ਉਹਨਾਂ ਨੂੰ ਖਾਣਾ ਪੀਣਾ ਬਿਲਕੁਲ ਨਹੀਂ ਸੀ ਸੁੱਝਦਾ। ਉਹ ਤਾਂ ਬਹੁਤ ਹੀ ਉਦਾਸ ਸਨ, ਕਿਉਂਕਿ ਸਤਿਗੁਰੂ ਜੀ ਦੇ ਦਰਸ਼ਨਾਂ ਨਾਲ ਹੀ ਉਹ ਜਿਉਂਦੇ ਸਨ। ਉਹ ਘੜੀ-ਘੜੀ ਸਾਹਿਬਾਂ ਨੂੰ ਪੁੱਛਦੇ ਸਨ, ਹੁਣ ਕੀ ਹੋਵੇਗਾ, ਕੀ ਬਣੇਗਾ, ਅਸੀਂ ਕੀ ਕਰਾਂਗੇ? ਐਸੇ ਸਵਾਲਾਂ ਦੇ ਸਾਹਿਬ ਉੱਤਰ ਦਿੰਦੇ, ਗੁਰੂ ਘਰ ਦੇ ਪ੍ਰੇਮੀਓ, ਚਿੰਤਾ ਨਾ ਕਰੋ, ਅਲ ਅਕਾਲ ਪੁਰਖ ਤੁਸਾਂ ਦੀ ਸਹਾਇਤਾ ਕਰੇਗਾ। ਅਸੀਂ ਤਾਂ ਸਦਾ ਸਿੰਘਾਂ ਦੇ ਅੰਗ ਸੰਗ ਰਹਾਂਗੇ। ਤੁਸਾਂ ਚੜ੍ਹਦੀਆਂ ਕਲਾਂ ਵਿੱਚ ਰਹਿਣਾ ਹੈ। ਜੋ ਅਕਾਲ ਪੁਰਖ ਦਾ ਭਾਣਾ ਹੈ, ਉਹ ਹੋ ਕੇ ਹੀ ਰਹਿੰਦਾ ਹੈ। ਕੀ ਤੁਰਕ ਦਾ ਭਰੋਸਾ ਕੀਤਾ ਜਾ ਸਕਦਾ ਹੈ? ਸਤਿਗੁਰੂ ਜੀ ਚੁੱਪ ਰਹੇ। ਉਹਨਾਂ ਸੋਚ ਕੇ ਉੱਤਰ ਦਿੱਤਾ, ਹਾਂ, ਅਸੀਂ ਸਾਰੀ ਤੁਰਕ ਜਾਤੀ ਨੂੰ ਬੇਈਮਾਨ ਨਹੀਂ ਸਮਝਦੇ ਹਾਂ। ਐਸੇ ਅਕ੍ਰਿਤਘਣ, ਦੇਸ਼ ਧਰੋਹੀ, ਲਾਲਚੀ ਤੇ ਵਿਕ ਜਾਣ ਵਾਲੇ ਬੰਦੇ ਹਰ ਇੱਕ ਕੌਮ ਵਿੱਚ ਸਦਾ ਹੁੰਦੇ ਹਨ। ਇਹਨਾਂ ਪਠਾਣਾਂ ਨੇ ਜੋ ਕਰਮ ਕੀਤਾ ਹੈ, ਇਹ ਲਾਲਚ ਵਿੱਚ ਆ ਕੇ ਕੀਤਾ ਹੈ। ਪਰ ਉਹਨਾਂ ਦੀ ਵੀ ਜਾਨ ਗਈ। ਉਹ ਜਿਉਂਦੇ ਜੀ ਧਨ ਪ੍ਰਾਪਤ ਨਾ ਕਰ ਸਕੇ। ਬਸ ਉਹਨਾਂ ਨੂੰ ਮੌਤ ਦਾ ਇਨਾਮ ਮਿਲ ਗਿਆ। ਨਾ ਦੀਨ ਮਿਲਿਆ, ਨਾ ਦੁਨੀਆ ਮਿਲੀ। ਸਿੱਧੇ ਹੀ ਨਰਕ ਕੁੰਡ ਵੱਲ ਚਲੇ ਗਏ। ਤਿੰਨਾਂ ਦਾ ਕਾਲ ਨੇੜੇ ਆਇਆ ਹੋਇਆ ਸੀ। ਵਿਧ ਮਾਤਾ ਨੇ ਉਹਨਾਂ ਦੀ ਮੌਤ ਇਸੇ ਤਰ੍ਹਾਂ ਲਿਖੀ ਹੋਈ ਸੀ, ਸੋ ਪੂਰੀ ਹੋ ਗਈ। ਅਸਾਂ ਨੂੰ ਉਹਨਾਂ ਹੱਥੋਂ ਸ਼ਹੀਦ ਹੋਣਾ ਹੋਵੇਗਾ। ਇਹ ਗੱਲ ਚੰਗੀ ਹੈ। ਮੁਗਲ ਰਾਜ ਦੀਆਂ ਜੜ੍ਹਾਂ ਪੁੱਟਣ ਵਾਸਤੇ ਸ਼ਾਇਦ ਸਾਡੀ ਲੋੜ ਸੀ। ਸਤਿਗੁਰੂ ਨਾਨਕ ਦੇਵ ਜੀ ਦੀ ਸਿੱਖੀ ਦੀ ਫੁਲਵਾੜੀ ਨੂੰ ਮਹਿਕਾਉਣ ਵਾਸਤੇ ਅਤੇ ਖਾਲਸਾ ਪੰਥ ਦੇ ਬਾਗ ਨੂੰ ਅਸਾਂ ਦੇ ਖੂਨ ਦੀ ਲੋੜ ਹੋਵੇਗੀ। ਜੀਵਨ ਅੰਸ਼ ਉਹੀ ਚੰਗਾ ਹੈ ਜਿਹੜਾ ਵਤਨ ਤੇ ਧਰਮ ਬਦਲੇ ਸ਼ਹੀਦ ਹੁੰਦਾ ਹੈ। ਉਹ ਸਵਰਗਾਂ ਨੂੰ ਜਾਂਦਾ ਹੈ। ਉਸ ਦਾ ਜੀਵਨ ਸਫਲ ਹੁੰਦਾ ਹੈ। ਦਾਤਾ, ਪਿਤਾ, ਪੁੱਤਰਾਂ, ਮਾਤਾ ਜੀ ਤੇ ਆਪਣੇ ਆਪ ਦੀ ਕੁਰਬਾਨੀ ਦੇ ਕੇ ਵੀ ਅਸਾਂ ਦੀ ਅਜੇ ਰੀਝ ਨਹੀਂ ਲੱਥੀ। ਹੋਰ ਪਰਿਵਾਰ ਹੁੰਦਾ ਤਾਂ ਉਹ ਵੀ ਸ਼ਹੀਦ ਕਰਾ ਦੇਣਾ ਸੀ। ਸਿੰਘੋ, ਸ਼ਹੀਦੀਆਂ ਨਾਲ ਸਿੱਖੀ ਦੀ ਰੂਹ ਕਦੇ ਨਹੀਂ ਮਰ ਸਕਦੀ। ਉਹ ਵਧੇਗੀ, ਜ਼ਰੂਰ ਵਧੇਗੀ। ਮੁਗਲ ਰਾਜ ਦਾ ਅੰਤ ਹੋ ਜਾਵੇਗਾ। ਸ਼ਾਹ ਪਾਗਲ ਹੋ ਕੇ ਮਰੇਗਾ। ਬੇਈਮਾਨ ਨੇ ਅਸਾਂ ਨਾਲ ਧੋਖਾ ਕੀਤਾ ਹੈ। ਕੌਲ ਇਕਰਾਰ ਕਰਕੇ ਭੁੱਲਿਆ ਹੈ। ਅਸਾਂ ਨੇੜੇ ਲਿਆਉਣ ਦਾ ਯਤਨ ਕੀਤਾ ਸੀ, ਪਰ ਉਹ ਦੂਰ ਚਲਿਆ ਗਿਆ। ਉਹ ਬੇਈਮਾਨ ਜਿਨ੍ਹਾਂ ਹਾਕਮਾਂ ਪਾਸੋਂ ਡਰਦਾ ਰਿਹਾ ਹੈ, ਉਹ ਜ਼ਰੂਰ ਹੀ ਮਾਰੇ ਜਾਣਗੇ। ਇਸ ਤਰ੍ਹਾਂ ਬਚਨ ਕਰਦੇ ਕਰਦੇ ਸਤਿਗੁਰੂ ਜੀ ਉੱਪਰ ਉੱਠੇ। ਉਹਨਾਂ ਦਾ ਚਿੱਤ ਕੀਤਾ ਕਿ ਮੰਜੇ ਤੋਂ ਉੱਠ ਕੇ ਉਹ ਬਾਹਰ ਫਿਰਨ। ਜਿਉਂ ਹੀ ਸਾਹਿਬ ਮੰਜੇ ਤੋਂ ਉੱਠੇ, ਤਿਉਂ ਹੀ ਜ਼ਖਮਾਂ ਦੇ ਤੋਪੇ ਟੁੱਟ ਗਏ। ਤੋਪੇ ਟੁੱਟਣ ਦੇ ਨਾਲ ਲਹੂ ਦੀ ਫੁਹਾਰ ਚੱਲ ਪਈ। ਉਹਨਾਂ ਨੂੰ ਦੇਖ ਕੇ ਸਿੰਘਾਂ ਦੇ ਪੈਰਾਂ ਹੇਠੋਂ ਧਰਤੀ ਨਿਕਲ ਗਈ।
ਉਹਨਾਂ ਨੇ ਝਟਪਟ ਸਤਿਗੁਰੂ ਜੀ ਨੂੰ ਮੰਜੇ ਉੱਤੇ ਲਿਟਾ ਦਿੱਤਾ। ਹੁਕਮ ਕੀਤਾ ਕਿ ਜਰਾਹ ਛੇਤੀ ਆਵੇ। ਜਰਾਹ ਆਇਆ। ਜ਼ਖਮ ਦੁਬਾਰਾ ਸਿਉਂ ਦਿੱਤੇ ਗਏ। ਪੂਰਾ ਦਿਨ ਸਾਹਿਬਾਂ ਨੂੰ ਬੇਹੋਸ਼ੀ ਰਹੀ। ਇਸ ਸਮੇਂ ਸਤਿਗੁਰੂ ਜੀ ਦੇ ਸ਼ਰਧਾਲੂ ਪਿਆਰਿਆਂ ਤੇ ਸਿਦਕੀ ਸਿੱਖਾਂ ਨੇ ਇੱਕ ਚਿੱਤ ਹੋ ਕੇ ਅਰਦਾਸ ਕੀਤੀ। ਅਰਦਾਸ ਪੂਰੀ ਹੋਣ ਤੇ ਸਾਹਿਬਾਂ ਨੂੰ ਹੋਸ਼ ਆਈ। ਸਿੰਘਾਂ ਨੇ ਖੁਸ਼ੀ ਮਨਾਈ ਤੇ ਕੜਾਹ ਪ੍ਰਸ਼ਾਦ ਦੇ ਗੱਫੇ ਵੰਡੇ। ਖੁਸ਼ੀਆਂ ਮਨਾਈਆਂ ਗਈਆਂ। ਵੈਦ ਰਾਜਾਂ ਤੇ ਜਰਾਹਾਂ ਅਤੇ ਅਕਾਲ ਪੁਰਖ ਦੀ ਸਹਾਇਤਾ ਨਾਲ ਸਤਿਗੁਰੂ ਜੀ ਬਚਨ ਬਿਲਾਸ ਕਰਨ ਜੋਗੇ ਹੋ ਗਏ ਸਨ। ਹੁਣ ਸਾਹਿਬਾਂ ਗੁਪਤ ਹਾਲ ਨਹੀਂ ਰੱਖਿਆ। ਉਹਨਾਂ ਨੇ ਸਾਰੇ ਸਿੰਘਾਂ ਨੂੰ ਆਪਣੇ ਪਾਸ ਸੱਦਿਆ ਤੇ ਇਉਂ ਬਚਨ ਕੀਤਾ, ਸਿੰਘੋ, ਹੁਣ ਅਸਾਂ ਦੇ ਜਾਣ ਦਾ ਸਮਾਂ ਆ ਪੁੱਜਾ ਹੈ। ਵਾਹਿਗੁਰੂ ਨੂੰ ਜਾ ਕੇ ਮਿਲਣਾ ਹੈ। ਜਿੱਥੋਂ ਆਏ ਸਾਂ ਮੁੜ ਉੱਥੇ ਹੀ ਜਾਣਾ ਹੈ, ਕਿਉਂਕਿ ਜੀਵਨ ਭੋਗਣ ਦੇ ਜਿੰਨੇ ਦਿਨ ਲਿਖੇ ਸਨ ਸੋ ਪੂਰੇ ਹੋ ਗਏ। ਜਿਵੇਂ ਜਿਵੇਂ ਭਾਣਾ ਸੀ ਤਿਵੇਂ ਤਿਵੇਂ ਸੇਵਾ ਕਰ ਲਈ ਤੇ ਧਰਮ, ਕਰਮ, ਗਿਆਨ ਤੇ ਸੱਤੇ ਦਾ ਉਪਦੇਸ਼ ਦਿੱਤਾ। ਹੁਣ ਅਸਾਂ ਤੁਸਾਂ ਕੋਲੋਂ, ਦੇਸ਼ ਕੋਲੋਂ ਤੇ ਖਾਲਸਾ ਪੰਥ ਕੋਲੋਂ ਦੂਰ ਜਾਣਾ ਹੈ। ਤੁਸਾਂ ਚਿੰਤਾ ਨਾ ਕਰਨੀ, ਦੇਸ਼ ਜਾ ਕੇ ਸਾਰੇ ਹਾਲ ਦੱਸ ਦੇਣੇ। ਸਾਹਿਬਾਂ ਦੀ ਪਵਿੱਤਰ ਜ਼ਬਾਨ ਤੋਂ ਨਿਕਲੇ ਹੋਏ ਸਾਰੇ ਸ਼ਬਦ ਸਾਰੇ ਹੀ ਸੱਤਿ ਰੂਪ ਹੁੰਦੇ ਸਨ। ਇਸ ਕਰਕੇ ਸਿੰਘ ਸੁਣ ਕੇ ਬਹੁਤ ਹੈਰਾਨ ਹੋਏ। ਉਹਨਾਂ ਦੇ ਸਾਹ ਉਤਾਂਹ ਹੀ ਰਹਿ ਗਏ ਤੇ ਉਹ ਘਬਰਾ ਗਏ। ਕਈਆਂ ਦੇ ਨੇਤਰਾਂ ਵਿੱਚ ਜਲ ਆ ਗਿਆ ਅਤੇ ਤਾਂ ਵੀ ਇੱਕ ਸਿੰਘ ਚੁੱਪ ਨਾ ਰਹਿ ਸਕਿਆ। ਉਸਨੇ ਬੇਨਤੀ ਕੀਤੀ, ਮਹਾਰਾਜ, ਇਹ ਕੀ ਕੌਤਕ ਹੈ? ਆਪ ਕੀ ਆਖ ਰਹੇ ਹੋ? ਕੀ ਹੁਣ ਅਸਾਂ ਨੂੰ ਛੱਡ ਕੇ ਤੁਰ ਜਾਵੋਗੇ? ਦੂਰ ਚਲੇ ਜਾਵੋਗੇ? ਬਹੁਤ ਹੀ ਦੂਰ। ਦੂਸਰੇ ਨੇ ਪੁੱਛਿਆ, ਹੇ ਦਾਤਾ, ਅਸਾਂ ਨੂੰ ਦੱਸੋ, ਹੁਣ ਗੁਰੂ ਕੌਣ ਹੋਵੇਗਾ? ਲੋਕਾਈ ਕਿਸ ਦੀ ਚਰਨੀ ਲੱਗੇਗੀ? ਕੌਣ ਸੁਣੇਗਾ ਫਰਿਆਦ ਨੂੰ? ਤੀਸਰਾ ਸਿੰਘ ਕੁਰਲਾਇਆ, ਅਸਾਂ ਨੂੰ ਵੀ ਸਾਥ ਹੀ ਲੈ ਚੱਲੋ। ਹੇ ਕਲਗੀਧਰ ਪਿਤਾ, ਅਸਾਂ ਦੇ ਪਿੱਛੋਂ ਆਪ ਦੇ ਪਿੱਛੋਂ ਅਸਾਂ ਦਾ ਜਿਉਂਦੇ ਰਹਿਣਾ ਬਹੁਤ ਕਠਿਨ ਹੈ। ਅਸੀਂ ਤਾਂ ਆਪ ਦੇ ਦਰਸ਼ਨ ਕਰਕੇ ਜਿਉਂਦੇ ਹਾਂ। ਅਸਾਂ ਦਾ ਕੌਣ ਆਸਰਾ ਹੈ? ਇਹ ਸਾਰੀਆਂ ਗੱਲਾਂ ਨੂੰ ਸੁਣ ਕੇ ਸਤਿਗੁਰੂ ਜੀ ਮਿਹਰ ਦੇ ਘਰ ਵਿੱਚ ਆਏ। ਉਹਨਾਂ ਨੇ ਉਪਦੇਸ਼ ਕੀਤਾ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।